ਟਰਾਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਈਆਂ ਲਾਸ਼ਾਂ ਉਹਨਾਂ ਦੀਆਂ। ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ। ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਪੈਸੇ ਲੈ ਲੈਂਦੇ ਆ ਗੱਡੀਆਂ ਤੋਂ, ਕੋਈ ਚੈੱਕ ਨਹੀਂ, ਕੋਈ ਹੋਰ ਨਹੀਂ। ਸਕੂਲ ਵਾਲੇ ਸਸਤਾ ਰੇਟ ਤੇ ਰੱਖਦੇ ਆ, ਜਿੰਨਾ ਵੀ ਰੱਖਦੇ ਆ। ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ।
ਬੱਚਿਆਂ ਦੀ ਬੱਸ ਕੌਣ ਚਲਾ ਰਿਹਾ, ਇਹ ਜਾਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜਗਰਾਉਂ ਦੇ ਵਿੱਚ ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ 'ਚ ਅੱਠ ਸਾਲਾਂ ਦੇ ਮਾਸੂਮ ਦੀ ਜਾਨ ਚਲੀ ਗਈ ਹੈ, ਕਿਉਂਕਿ ਡਰਾਈਵਰ ਦੀ ਗਲਤੀ ਦੇ ਨਾਲ ਬੱਸ ਸਿੱਧੀ ਜਾ ਕੇ ਦਰਖਤ ਦੇ ਵਿੱਚ ਵੱਜੀ। ਇਸ ਹਾਦਸੇ ਦੇ ਵਿੱਚ ਪੰਜ ਬੱਚੇ ਗੰਭੀਰ ਜ਼ਖਮੀ ਹੋਏ, ਜਦਕਿ ਇੱਕ ਅੱਠ ਸਾਲਾਂ ਦਾ ਮਾਸੂਮ, ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ ਤੇ ਜਾਨ ਵੀ ਇਸ ਤਰ੍ਹਾਂ ਗਈ ਕਿ ਕਿਸੇ ਦੇ ਨਾਲ ਵੀ ਐਦਾਂ ਨਾ ਹੋਵੇ। ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਦੱਸ ਸਕਦੇ ਆ ਕੀ ਕੁਝ ਉੱਥੇ ਹੋਇਆ। ਉਸ ਬੱਚੇ ਦੇ ਜੋ ਸਰੀਰਕ ਅੰਗ ਨੇ, ਉਹ ਸਾਰੇ ਸੜਕ ਦੇ ਉੱਤੇ ਬਿਖਰ ਗਏ। ਇੰਨਾ ਭਿਆਨਕ ਹਾਦਸਾ ਹੋਇਆ। ਅੱਠ ਸਾਲਾਂ ਦਾ ਮਾਸੂਮ ਜੋ ਘਰੋਂ ਮਾਪਿਆਂ ਨੇ ਭੇਜਿਆ ਸੀ ਸਕੂਲ ਦੇ ਵਿੱਚ ਪੜ੍ਹਨ ਦੇ ਲਈ, ਉਸ ਦੇ ਨਾਲ ਇਹ ਅਣਹੋਣੀ ਵਾਪਰੀ ਹੈ, ਕਿਉਂਕਿ ਡਰਾਈਵਰ ਨੇ ਸਿੱਧੀ ਜਾ ਕੇ ਬੱਸ ਮਾਰੀ ਉੱਥੇ ਦਰਖਤ ਦੇ ਵਿੱਚ। ਤਾਂ ਦਰਖਤ 'ਚ ਜਿਵੇਂ ਹੀ ਬੱਸ ਵੱਜੀ ਤਾਂ ਬੱਸ ਪੂਰੇ ਤੌਰ ਤੇ ਨੁਕਸਾਨੀ ਗਈ ਹੈ। ਬਹੁਤ ਜ਼ਿਆਦਾ ਜੋ ਅਗਲਾ ਹਿੱਸਾ ਹੈ ਉਹ ਨੁਕਸਾਨਿਆ ਗਿਆ, ਤਾਂ ਬੱਚੇ ਜੋ ਉੱਥੇ ਬੈਠੇ ਸੀ ਉਹਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਇਸ ਦਾ ਪ੍ਰਭਾਵ ਪਿਆ। ਡਰਾਈਵਰ ਹੁਣ ਫਰਾਰ ਦੱਸਿਆ ਜਾ ਰਿਹਾ ਹੈ, ਜਿੱਥੇ ਇਸ ਘਟਨਾ ਤੋਂ ਬਾਅਦ ਦੇ ਵਿੱਚ ਹੁਣ ਮਾਪਿਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਮਾਪਿਆਂ ਨੇ ਜਾਮ ਲਗਾਇਆ ਹੋਇਆ ਸੜਕ ਦੇ ਉੱਤੇ, ਜਿੱਥੇ ਰਾਏਕੋਟ ਰੋਡ ਦੀ ਇਹ ਘਟਨਾ ਹੈ, ਅਖਾੜਾ ਨਹਿਰ ਦੇ ਕਰੀਬ ਇਹ ਹਾਦਸਾ ਹੋਇਆ। ਸਵੇਰ ਵੇਲੇ ਸਕੂਲ ਬੱਸ ਜੋ ਹੈ ਇਹ ਜਾ ਰਹੀ ਸੀ, ਤਾਂ ਐਸੇ 'ਚ ਉਦੋਂ ਹਾਦਸਾ ਵਾਪਰਿਆ। ਇਹ ਬੱਚੇ ਬੱਸ ਦੇ ਵਿੱਚ ਮੌਜੂਦ ਸੀ, ਕਿਉਂਕਿ ਸਵੇਰ ਵੇਲੇ ਸਕੂਲ ਟਾਈਮ ਅਕਸਰ ਅਸੀਂ ਜਾਣਦੇ ਹਾਂ ਕਿ ਗਰਮੀਆਂ ਦੇ ਵਿੱਚ ਅੱਠ ਵਜੇ ਦੇ ਕਰੀਬ ਬੱਚਿਆਂ ਨੇ ਸਕੂਲ ਪਹੁੰਚਣਾ ਹੁੰਦਾ, ਤਾਂ ਐਸੇ 'ਚ ਘਰੋਂ ਤੜਕਸਾਰ ਬੱਚਿਆਂ ਨੂੰ ਲੈਣ ਦੇ ਲਈ ਸਕੂਲ ਵੈਨ ਪਹੁੰਚਦੀ ਹੈ ਤੇ ਅਸੀਂ ਵੀ ਆਪਣੇ ਬੱਚੇ ਇਸ ਉਮੀਦ ਦੇ ਵਿੱਚ ਉਹਨਾਂ ਵੈਨਸ ਦੇ ਵਿੱਚ ਭੇਜਦੇ ਹਾਂ ਕਿ ਇਸ 'ਚ ਜਾਣਗੇ ਤਾਂ ਸੁਰੱਖਿਅਤ ਰਹਿਣਗੇ। ਇਸੇ ਲਈ ਬੱਚਿਆਂ ਨੂੰ ਖੁਦ ਸਾਈਕਲ ਜਾਂ ਫਿਰ ਕੋਈ ਹੋਰ ਬਾਈਕ ਨਹੀਂ ਦਿੰਦੇ ਕਿ ਜੇਕਰ ਬੱਚੇ ਜਾਣਗੇ ਤਾਂ ਐਕਸੀਡੈਂਟ ਹੋ ਸਕਦਾ, ਕੋਈ ਖਦਸ਼ਾ ਹੋ ਸਕਦਾ। ਪਰ ਜਿਸ ਸੁਰੱਖਿਆ ਦੇ ਲਈ ਸਕੂਲ ਵੈਨ ਦੇ ਵਿੱਚ ਭੇਜਿਆ, ਉਹੀ ਵੈਨ ਹਾਦਸੇ ਦੀ ਸ਼ਿਕਾਰ ਹੋਈ ਤੇ ਡਰਾਈਵਰ ਫਰਾਰ ਚੱਲ ਰਿਹਾ। ਆਮ ਤੌਰ ਤੇ ਦੇਖਿਆ ਗਿਆ ਐਸੇ ਹਾਦਸਿਆਂ ਦੇ ਵਿੱਚ ਕਿ ਜੋ ਡਰਾਈਵਰ ਨੇ ਸਕੂਲ ਵੈਨਸ ਦੇ, ਨਾ ਤਾਂ ਉਹਨਾਂ ਦੇ ਕੋਲ ਕੋਈ ਐਸਾ ਲਾਇਸੈਂਸ ਹੁੰਦਾ, ਨਾ ਹੀ ਐਸਾ ਪਹਿਲਾਂ ਕੋਈ ਐਕਸਪੀਰੀਅੰਸ ਹੁੰਦਾ। ਕੇਵਲ ਤੇ ਕੇਵਲ ਬਸ ਉਹਨਾਂ ਨੂੰ ਕਿਸੇ ਦੀ ਜਾਣ ਪਛਾਣ ਦੇ ਵਿੱਚੋਂ ਜਾਂ ਫਿਰ ਪਹਿਲਾਂ ਕੋਈ ਡਰਾਈਵਰ ਜਾਣਦਾ ਸੀ ਤਾਂ ਰੱਖ ਲਿਆ, ਜਾਂ ਫਿਰ ਸਭ ਤੋਂ ਵੱਡੀ ਗੱਲ ਘੱਟ ਤਨਖਾਹ ਤੇ ਆ ਗਿਆ ਤਾਂ ਰੱਖ ਲਿਆ। ਇਸ ਤਰੀਕੇ ਦੇ ਨਾਲ ਡਰਾਈਵਰ ਰੱਖੇ ਹੋਏ ਹੁੰਦੇ ਨੇ। ਐਸੇ 'ਚ ਕੁਝ ਮਾਪਦੰਡ ਜ਼ਰੂਰੀ ਨੇ, ਜਿਸ ਤੋਂ ਬਾਅਦ ਹੀ ਇੱਕ ਵਿਅਕਤੀ ਸਕੂਲ ਬੱਸ ਦੇ ਡਰਾਈਵਰ ਦੇ ਵਜੋਂ ਨਿਯੁਕਤ ਕੀਤਾ ਜਾ ਸਕੇ। ਹਾਲਾਂਕਿ ਇੱਕ ਨਿੱਜੀ ਸਕੂਲ ਦਾ ਮਾਮਲਾ ਹੈ, ਤਾਂ ਐਸੇ ਦੇ ਵਿੱਚ ਇਸ ਨਿੱਜੀ ਸਕੂਲ ਦਾ ਜੋ ਡਰਾਈਵਰ ਹੈ ਅਜੇ ਫਰਾਰ ਦੱਸਿਆ ਜਾ ਰਿਹਾ। ਹੁਣ ਮਾਪੇ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਤਾਂ ਮਾਸੂਮ ਪੁੱਤ ਜਾ ਚੁੱਕਿਆ ਹੈ ਤੇ ਪੰਜ ਹੋਰ ਬੱਚੇ ਨੇ ਜੋ ਕਿ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਹੇ ਨੇ ਇਸ ਬੱਸ ਡਰਾਈਵਰ ਦੀ ਗਲਤੀ ਦੇ ਕਾਰਨ।
ਤੜਕਸਾਰ ਹਾਦਸਾ ਵਾਪਰਿਆ ਜਦ ਇਹ ਬੱਸ ਆ ਰਹੀ ਸੀ ਤੇਜ਼ ਰਫ਼ਤਾਰ ਦੇ ਵਿੱਚ, ਅਚਾਨਕ ਆਊਟ ਆਫ ਕੰਟਰੋਲ ਹੋ ਗਈ। ਹਾਲਾਂਕਿ ਕਾਰਨ ਅਜੇ ਤੱਕ ਨਹੀਂ ਪਤਾ ਕਿ ਕੀ ਹੋਇਆ, ਪਰ ਜਦ ਬੱਸ ਇਸ ਦਰਖਤ ਦੇ ਵਿੱਚ ਜਾ ਕੇ ਵੱਜੀ ਹੈ ਤਾਂ ਇਸ ਤੋਂ ਇਹ ਤਾਂ ਜ਼ਰੂਰ ਪਤਾ ਲੱਗਦਾ ਕਿ ਬੱਸ ਦੀ ਰਫ਼ਤਾਰ ਕਾਫੀ ਤੇਜ਼ ਸੀ ਤੇ ਤੇਜ਼ ਰਫ਼ਤਾਰ ਦੇ ਵਿੱਚ ਇਹ ਬੱਸ ਜਾਂ ਦਰਖਤ 'ਚ ਵੱਜੀ। ਅਗਲਾ ਹਿੱਸਾ ਬਿਲਕੁਲ ਨੁਕਸਾਨਿਆ ਗਿਆ ਹੈ, ਬੱਸ ਅੱਗੇ ਦੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ, ਜਿਸ ਦੇ ਨਾਲ ਇਹਨਾਂ ਬੱਚਿਆਂ ਦੀ ਜਾਨ ਗਈ ਹੈ। ਮਾਪੇ ਹੁਣ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੇ ਨਾਲ ਜਿਸ ਨੇ ਇਹ ਸਭ ਕੀਤਾ ਹੁਣ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਅਸੀਂ ਤਾਂ ਪਿੱਛੋਂ ਆ ਰਹੇ ਸੀਗੇ ਵੀ, ਯਾਨੀ ਕਿ ਦੇਖਿਆ ਵੀ ਬੱਸ ਵੱਜੀ ਹੋਈ ਆ ਤੇ ਵਿੱਚ ਕੱਢੀ ਜਾ ਰਹੇ ਸੀਗੇ। ਇੱਕ ਜਵਾਕ ਸੀਗਾ, ਉਹਨੂੰ ਕੱਢ ਕੇ ਪਾਤਾ ਜੀ ਥੱਲੇ, ਤੇ ਅਸੀਂ ਉਹਨੂੰ ਤੁਰੰਤ ਹੀ, ਇੱਕ ਹੋਰ ਸੀਗਾ ਨਾਲ, ਉਹਨਾਂ ਨੇ ਚੱਕ ਲਿਆ ਜੀ, ਲੈ ਕੇ ਹਸਪਤਾਲ ਚਲੇ ਗਏ। ਉਹਦੇ ਸਿਰ 'ਚ ਵੱਜੇ ਹੋਏ ਆ, ਜ਼ਿਆਦਾ ਕੱਟ ਲੱਗੇ ਹੋਏ, ਕੱਚ ਖੁੱਭਿਆ ਹੋਇਆ ਸੀਗਾ।
ਕਿੰਨੇ ਕੁ ਜ਼ਖਮੀ ਆ? ਪੰਜ ਛੇ
ਜ਼ਖਮੀ ਹੈਗੇ ਆ ਜੀ, ਵੱਜੇ ਹੋਏ, ਜ਼ਿਆਦਾ ਵੱਜੇ ਹੋਏ ਆ। ਯਾਨੀ ਕਿ ਅਸੀਂ ਯਾਨੀ ਕਿ ਇੱਕ ਤਾਂ ਅਸੀਂ ਲੈ ਗਏ ਸੀ, ਇੱਕ ਮਗਰ ਹੀ ਸਾਡੇ ਹੋਰ ਲਿਆਏ, ਦੋ ਤਾਂ ਅਸੀਂ ਹਸਪਤਾਲ 'ਚ ਹੁਣ ਮੈਂ ਯਾਨੀ ਕਿ ਉੱਥੇ ਮੌਕੇ ਤੇ ਯਾਨੀ ਕਿ ਛੱਡ ਕੇ ਆਇਆ ਜੀ ਉੱਥੇ।
ਕਿੰਨੇ ਕੁ ਜ਼ਖਮੀ ਹੋਣਗੇ? ਮਤਲਬ ਦਸ ਬਾਰਾਂ ਹੈਗੇ ਜ਼ਖਮੀ, ਇੱਕ ਦੀ ਡੈਥ ਹੋ ਗਈ।
ਹਾਂਜੀ, ਹੋਣਗੇ ਜੀ। ਹਾਂਜੀ, ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ ਇੱਥੇ।
ਤੇ ਹੋਇਆ ਕੀ, ਗੱਡੀ ਦਰਖਤ 'ਚ ਵੱਜੀ, ਕੀ ਹੋਇਆ?
ਦਰਖਤ 'ਚ ਦੇਖੋ ਜੀ, ਪਿੱਛੋਂ ਆ ਰਹੇ ਸੀਗੇ ਅਸੀਂ ਵੀ ਘੁੰਮ ਕੇ ਤੋਂ ਆਹ ਰੋਂਗ ਸਾਈਡ ਤੇ ਵੱਜੀ ਹੋਈ ਆ, ਤੁਸੀਂ ਦੇਖ ਸਕਦੇ ਹੋ ਜੀ ਇਹ ਰੋਂਗ ਸਾਈਡ ਤੇ। ਬਾਕੀ ਜੋ ਵੀ ਕੁਛ ਆ ਮੌਕੇ ਤੇ ਪਤਾ ਹੋਊਗਾ ਜੀ, ਕਿੱਦਾਂ ਵੱਜੀ, ਕਿੱਦਾਂ ਨਹੀਂ ਵੱਜੀ, ਹੈ ਨਾ। ਵੀ ਯਾਨੀ ਕਿ ਵੀ ਆ ਕੇ ਅਸੀਂ ਤਾਂ ਚੱਕ ਕੇ ਹਸਪਤਾਲ ਲੈ ਗਏ ਜੀ।
ਇਹ ਜੀ ਗੱਡੀ ਆਉਂਦੀ ਸੀ ਬੱਚਿਆਂ ਵਾਲੀ ਸਕੂਲ, ਸਾਨੂੰ ਦੀ ਸਕੂਲ ਦੀ, ਡਰਾਈਵਰ ਦੀਆਂ ਗੋਲੀਆਂ ਖਾਧੀਆਂ ਹੋਣਗੀਆਂ।
ਹਾਂ ਹਾਂ,
ਪ੍ਰਸ਼ਾਸਨ ਪੈਸੇ ਲੈ ਕੇ ਰੱਖਦਾ ਇਹਨਾਂ ਨੂੰ।
ਤੇ ਹੋਇਆ ਕੀ ਜੀ?
ਐਕਸੀਡੈਂਟ ਹੋਇਆ ਜੀ, ਟਰਾਲੀ 'ਚ ਵੱਜੀ ਗੱਡੀ, ਬੱਚੇ ਮਰ ਗਏ, ਆ ਪਏ ਆ ਲਾਸ਼ਾਂ ਉਹਨਾਂ ਦੀਆਂ। ਪ੍ਰਸ਼ਾਸਨ ਪੈਸੇ ਲੈ ਲੈਂਦਾ, ਪੁਲਿਸ ਪੈਸੇ ਲੈ ਲੈਂਦੀ ਆ, ਇਹਨਾਂ ਦੀ ਕੋਈ ਚੈਕਿੰਗ ਨਹੀਂ, ਕੋਈ ਇਹਨਾਂ ਦਾ ਡੋਪ ਟੈਸਟ ਨਹੀਂ, ਕੋਈ ਕੁਛ ਵੀ ਨਹੀਂ ਹੈ ਨਹੀਂ।
ਜੀ
ਪੈਸੇ ਸਕੂਲ ਵਾਲੇ ਸਸਤਾ ਰੇਟ ਤੇ ਰੱਖਦੇ ਆ, ਜਿੰਨਾ ਵੀ ਰੱਖਦੇ ਆ। ਜਿੰਨੀ ਕਾਰਵਾਈ ਹੋਣੀ ਚਾਹੀਦੀ ਆ ਸਕੂਲ ਤੇ ਹੋਣੀ ਚਾਹੀਦੀ ਆ।
ਜੀ,
ਜੋ ਮਾਜਵਾ ਸਕੂਲ ਤੇ ਪੈਣਾ ਚਾਹੀਦਾ, ਪ੍ਰਸ਼ਾਸਨ ਤੇ ਪੈਣਾ ਚਾਹੀਦਾ। ਕੁੱਲ ਟੋਟਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ। ਪੈਸੇ ਲੈ ਲੈਂਦੇ ਆ ਗੱਡੀਆਂ ਤੋਂ, ਕੋਈ ਚੈੱਕ ਨਹੀਂ, ਕੋਈ ਹੋਰ ਨਹੀਂ।
ਇਹ ਖਾੜੇ ਪਿੰਡ ਤੋਂ ਬੱਸ ਬੱਚੇ ਚੜਾ ਕੇ ਆਈ ਸੀ, ਜਿਹਦੇ ਵਿੱਚ ਕਿ ਬੱਸੇ ਸੀਟਾਂ ਤੋਂ ਲਿਮਟ ਤੋਂ ਜ਼ਿਆਦਾ ਬੱਚੇ ਹੁੰਦੇ ਆ ਤੇ ਡਰਾਈਵਰ ਦੀ ਦਾਰੂ ਪੀਤੀ ਹੋਈ ਆ। ਉਹਨੇ ਬਿਲਕੁਲ ਬੱਸ ਬਹੁਤ ਤੇਜ਼ ਆਉਂਦੀ ਸੀ, ਮਗਰ ਜਿਹੜੇ ਬੰਦੇ ਆ ਰਹੇ ਸੀ ਉਹਨਾਂ ਨੇ ਵੀ ਦੱਸਿਆ ਵੀ ਬੱਸ ਡਾਮਾਡੋਲ ਕਰਦੀ ਆਉਂਦੀ ਸੀ।
ਗੋਲੀਆਂ ਖਾਧੀਆਂ, ਨਸ਼ਾ ਦਾਰੂਆਂ ਪੀਂਦੇ ਆ ਸਾਰੇ, ਕੋਈ ਚੈਕਿੰਗ ਨਹੀਂ, ਕੋਈ ਹੋਰ।
ਇੱਥੇ ਆ ਕੇ ਨੇ ਬੱਸ ਟਾਹਲੀ ਦੇ ਵਿੱਚ ਮਾਰੀ, ਉਹਦੇ ਨਾਲ ਬ- ਬੱਸ ਪਲਟੀ ਜਾਂ ਕਿੱਦਾਂ ਹੋਈ, ਬੱਚਾ ਖਾੜੇ ਪਿੰਡ ਦਾ ਇੱਕ ਰਿੰਕੂ ਦਾ ਮੁੰਡਾ ਉਹ ਪੂਰਾ ਹੋ ਗਿਆ ਜੀ। ਠੀਕ ਹੈ ਜੀ, ਇੱਕ ਬੱਚਾ ਉਹਨਾਂ ਦਾ ਕਲਿਆਣੀ ਹਸਪੀਟਲ ਦੇ ਵਿੱਚ ਦਾਖਲ ਹੈ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਹੜੀਆਂ ਖੱਚ ਬ- ਬੱਸਾਂ ਵਾ, ਇਹਨਾਂ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ, ਇਹਨਾਂ ਨੂੰ ਬੰਦ ਕੀਤਾ ਜਾਵੇ। ਮੇਰੀ ਖੁਦ ਹੀ ਆਪਦੀ ਬੇਟੀ ਜੀਐਚਜੀ ਅਕੈਡਮੀ 'ਚ ਪੜ੍ਹਦੀ ਆ, ਉਹਦੀ ਬੱਸ ਨੂੰ ਇੱਕ ਦਿਨ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਮੇਰੀ ਬੇਟੀ ਮਗਰ ਦੀ ਕੱਢੀ। ਉਸ ਤੋਂ ਬਾਅਦ ਪ੍ਰਿੰਸੀਪਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮਤਲਬ ਐਕਸ਼ਨ ਲੈ ਕੇ ਹੋਰ ਵੈਨ ਬਦਲਤੀ, ਪਰ ਸੀਟਾਂ ਉਹਦੇ ਵਿੱਚ ਵੀ ਫੁੱਲ ਹੀ ਆ, ਬੱਚੇ ਖੜ ਕੇ ਆਉਂਦੇ ਆ, ਕੋਈ ਪ੍ਰਸ਼ਾਸਨ ਸੁਣ ਨਹੀਂ ਰਿਹਾ ਜੀ।
ਵੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜਿੰਨਾ ਟਾਈਮ ਇਹ ਕਾਰਵਾਈ ਨਹੀਂ ਹੁੰਦੀ, ਨਗਰ ਇੱਥੋਂ ਧਰਨਾ ਨਹੀਂ ਚੱਕੂਗਾ। ਜੇ ਹੋਰ ਵੀ ਕਿਤੇ ਤਰ੍ਹਾਂ ਦਾ ਵੱਡਾ ਐਕਸ਼ਨ ਲੈਣਾ ਪਿਆ ਤਾਂ ਲਵਾਂਗੇ।